ਜਦੋਂ ਉਹਦੇ ਕੋਲ ਹਿਸਾਬ ਦਾ ਬੋਲਿਆ ਨਹੀਂ ਜਾਂਦਾ, ਹਰ ਇੱਕ ਨੂੰ ਇੰਜ, ਹਾਂ, ਇੰਜ ਹੀ ਕਹਿਣਾ ਉਹਨੇ, ਚੜ੍ਹਦੀ ਕਲਾ ਆਂਦਾ, ਕੋਈ ਗੱਲ ਨਹੀਂ, ਜੋ ਮੇਰੇ ਕਰਮਾਂ 'ਚ ਸੀ। ਜਿਵੇਂ ਦਾ ਮੇਰੇ ਬੱਚੇ ਦਾ ਦਿਲ ਹੈ ਨਾ, ਪਰਮਾਤਮਾ ਹਰ ਇੱਕ ਦਾ ਇਨਸਾਨ ਦਾ ਬਣਾਏ। ਜਿਵੇਂ ਆਂਦੇ ਨੇ ਨਾ, ਜਿਸ ਦਾ ਸਾਹਿਬ ਡਾਢਾ ਹੋਏ ਉਸ ਨੂੰ ਮਾਰ ਨਾ ਸਕੇ ਕੋਏ। ਹੈਂ, ਮੇਰੇ ਪੁੱਤਰ ਦਾ ਸਾਹਿਬ ਡਾਢਾ ਸੀ, ਮਾਰਨ ਵਾਲੇ ਜਲਾਦ ਭਾਵੇਂ 15 ਸਨ, 20 ਸਨ, ਪਰ ਮੇਰਾ ਬੱਚਾ ਫਿਰ ਵੀ ਬਚ ਗਿਆ। ਕਹਿੰਦਾ, ਮੰਮੀ ਮੈਨੂੰ ਇਹਨਾਂ ਫੜ ਲਿਆ, ਮੇਰਾ ਸਿਰ ਪਾੜ ਦਿੱਤਾ, ਮੇਰਾ ਜਬਾੜਾ ਤੋੜ ਦਿੱਤਾ, ਮੇਰੀਆਂ ਲੱਤਾਂ ਭੰਨ ਦਿੱਤੀਆਂ ਨੇ। ਅਸੀਂ ਫਿਰ ਉਹਦੇ ਪਾਪਾ ਵੀ ਉੱਥੇ ਹੀ ਸਨ। ਉਹਨੂੰ ਪਤਾ ਜਦੋਂ ਉਹਨੇ ਪਹਿਲੀ ਵਾਰ ਉਹਨੇ ਵੇਖਿਆ ਪਹਿਲਾਂ, ਜਦੋਂ ਉਹਨੇ ਬਾਅਦ ਚ ਫੋਨ ਕੀਤਾ, ਅਸੀਂ ਪੁੱਛਿਆ ਵੀ ਭਾਜੀ ਪ੍ਰੀਤ ਕਿਵੇਂ ਵੇ, ਉਹ ਬਸ ਉੱਚੀ ਉੱਚੀ ਰੋਣ ਹੀ ਲੱਗ ਗਏ।
ਇੰਨਾ ਸਾਊ ਮੁੰਡਾ ਨਹੀਂ ਦੇਖਿਆ, ਕਹਿੰਦੇ ਕਿਸੇ ਨਾਲ ਕਦੀ ਕੋਈ ਲਾਗ ਡਾਟ ਨਹੀਂ, ਕਦੀ ਕਿਸੇ ਨੂੰ ਉੱਚੀ ਆਵਾਜ਼ 'ਚ ਉਹ ਤਾਂ ਓਏ ਤੱਕ ਕਹਿ ਕੇ ਨਹੀਂ ਕਦੀ ਪ੍ਰਿਤਪਾਲ।
ਅੱਜ ਤੀਕ ਮੇਰਾ ਬੇਟਾ ਕਿਸੇ ਮੋੜ ਤੇ ਨਹੀਂ ਸੀ ਖੜਿਆ, ਕਿਸੇ ਬਾਹਰ ਕਿਸੇ ਬੱਚੇ ਦੇ ਕੋਲ ਨਹੀਂ ਖੜਿਆ। ਜੇ ਕੰਮ ਏ ਉਹਨਾਂ ਨੂੰ ਘਰ ਬੁਲਾਉਣਾ, ਘਰ ਬਹਿਣਾ, ਕੰਮ ਕਰਨਾ। ਤੇ ਉਹਦੇ ਮਨ ਦੇ ਵਿੱਚ ਨਾ ਬਹੁਤ ਭਾਵਨਾ ਸੇਵਾ ਕਰਨ ਦੀ। ਇਹ 3 ਸਾਲ ਦਾ ਸੀ, ਉਹਦੇ ਤਾਈ ਤੇ ਤਾਇਆ ਜੀ ਅੰਮ੍ਰਿਤ ਛਕਣ ਗਏ, ਬੇਟੇ ਮੇਰੇ ਨੇ ਵੀ, ਮੇਰਾ ਬੇਟਾ ਵੀ ਨਾਲ ਚਲਾ ਗਿਆ। ਕਹਿਣ ਲੱਗੇ ਵੀ ਇਹ ਬੱਚਾ ਛੋਟਾ ਹੈ, ਇਹਦੇ ਕੋਲੋਂ ਅੰਮ੍ਰਿਤ ਨਹੀਂ ਛਕਿਆ ਜਾਣਾ। ਉਹਨਾਂ ਇੱਕ ਚੂਲਾ ਦਿੱਤਾ ਸੀ, ਉਸ ਕਰਕੇ ਬੇਟੇ ਨੂੰ ਜਿਵੇਂ ਉਹਨਾਂ ਨੇ ਕਿਹਾ ਵੀ ਬੇਟਾ ਉੱਥੇ ਹੁਣ ਸਤਿ ਸ੍ਰੀ ਅਕਾਲ ਨਹੀਂ ਬੁਲਾਣੀ, ਫਤਿਹ ਬੁਲਾਣੀ ਹੈ।
ਕਿਸਾਨ ਪ੍ਰਿਤਪਾਲ ਸਿੰਘ ਦਾ PGI Chandigarh ਦੇ ਵਿੱਚ ਓਪਰੇਸ਼ਨ ਹੋ ਚੁੱਕਿਆ ਹੈ। ਕੱਲ ਕਈ ਘੰਟਿਆਂ ਤੱਕ ਓਪਰੇਸ਼ਨ ਚੱਲਿਆ ਔਰ ਹੁਣ ਉਡੀਕ ਹੈ ਕਿ ਕਦੋਂ ਪ੍ਰਿਤਪਾਲ ਸਿਹਤਯਾਬ ਹੋਊਗਾ ਔਰ ਆਪਣੇ ਪੈਰਾਂ ਦੇ ਉੱਤੇ ਮੁੜ ਖੜਾ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਵਿਚਰੂਗਾ। ਪ੍ਰਿਤਪਾਲ ਦੇ ਮਾਤਾ ਜੀ ਹੁਣੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ, ਠੀਕ ਹੋ ਤੁਸੀਂ ਜੀ?
ਹਾਂਜੀ, ਠੀਕ ਠਾਕ।
ਕਿਵੇਂ ਪੁੱਤ, ਕਿਵੇਂ ਪ੍ਰਿਤਪਾਲ ਕਿਵੇਂ ਹੈ ਹੁਣ, ਸਿਹਤ ਕਿਵੇਂ ਹੈ, ਓਪਰੇਸ਼ਨ ਠੀਕ ਹੋਇਆ?
ਹਾਂਜੀ, ਬਹੁਤ ਵਧੀਆ ਹੋ ਗਿਆ। ਇੱਕ ਮੇਰਾ ਬੇਟਾ ਤੇ ਬਸ ਸਵੇਰੇ ਤਿਆਰ ਹੋਇਆ ਸੀ, ਉੱਥੇ ਜਾ ਕੇ ਵੀ ਲੰਗਰ ਦੀ ਸੇਵਾ ਕੀਤੀ ਉਹਨੇ ਵੀ। ਉਹਦੇ ਮਨ ਦੇ ਵਿੱਚ ਨਾ ਬਹੁਤ ਭਾਵਨਾ ਸੇਵਾ ਕਰਨ ਦੀ। ਸਿਆਲ ਦੇ ਵਿੱਚ ਵੀ ਬਹੁਤ ਵੀ ਜਿਵੇਂ ਗਰੀਬਾਂ ਦੀ ਸੇਵਾ ਕਰਦਾ ਹੈਗਾ। ਤੇ ਛੋਟਾ ਜਿਹਾ ਸੀ ਉਹ ਜਦੋਂ ਦਾ ਗੁਰੂ ਦੇ ਲੜ ਲੱਗ ਗਿਆ। ਇਹ 3 ਸਾਲ ਦਾ ਸੀ, ਉਹਦੇ ਤਾਈ ਤੇ ਤਾਇਆ ਜੀ ਅੰਮ੍ਰਿਤ ਛਕਣ ਗਏ, ਬੇਟੇ ਮੇਰੇ ਨੇ ਵੀ, ਮੇਰਾ ਬੇਟਾ ਵੀ ਨਾਲ ਚਲਾ ਗਿਆ। ਉੱਥੇ ਫਿਰ ਜਿਹੜੇ ਅੰਮ੍ਰਿਤ ਛਕਾਉਂਦੇ ਨੇ ਨਾ, ਉਹ ਕਹਿਣ ਲੱਗੇ ਵੀ ਇਹ ਬੱਚਾ ਛੋਟਾ ਹੈ, ਇਹਦੇ ਕੋਲੋਂ ਅੰਮ੍ਰਿਤ ਨਹੀਂ ਛਕਿਆ ਜਾਣਾ। ਉਹਨਾਂ ਇੱਕ ਚੂਲਾ ਦਿੱਤਾ ਸੀ, ਉਸ ਕਰਕੇ ਬੇਟੇ ਨੂੰ ਜਿਵੇਂ ਉਹਨਾਂ ਨੇ ਕਿਹਾ ਵੀ ਬੇਟਾ ਉੱਥੇ ਹੁਣ ਸਤਿ ਸ੍ਰੀ ਅਕਾਲ ਨਹੀਂ ਬੁਲਾਣੀ, ਫਤਿਹ ਬੁਲਾਣੀ ਹੈ। ਬੱਚੇ ਨੇ ਹਰ ਇੱਕ ਨੂੰ, ਵੱਡੇ ਨਿੱਕੇ ਨੂੰ ਉਦਣ ਤੋਂ ਫਤਿਹ ਬੁਲਾਉਂਦਾ ਸੀ। ਉਦਣ ਤੋਂ ਸ੍ਰੀ ਸਾਹਿਬ ਇਹਨੇ ਪਾਈ ਸੀ। ਜਿਸ ਦਿਨ ਉਹਨਾਂ ਜਲਾਦਾਂ ਨੇ ਮੇਰੇ ਬੇਟੇ ਨੂੰ ਖੜ ਕੇ ਦੂਜੇ ਪਾਸੇ ਹਰਿਆਣੇ ਦੇ ਵਿੱਚ ਕੁੱਟਿਆ, ਉਹਦੀ ਦਸਤਾਰ ਉਤਾਰੀ ਤੇ ਆ ਸ੍ਰੀ ਸਾਹਿਬ ਪਾਈ ਹੋਈ ਸੀ, ਉਹਨਾਂ ਨੇ ਲਾਹੀ। ਉਹ ਆਂਦਾ ਸੀ ਵੀ ਮੇਰੀ ਸ੍ਰੀ ਸਾਹਿਬ ਮੈਂ ਲੈਣੀ ਏ। ਉਹਨੂੰ ਧੱਕੇ ਨਾਲ ਲੈ ਗਏ। ਉਹਨਾਂ ਨੇ ਬਹੁਤ ਜ਼ਿਆਦਾ ਕੁੱਟਿਆ। ਵੇਖੋ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿੰਨਾ ਕੁੱਟਿਆ ਏ, ਵੀ ਕਿਹਾ ਨਹੀਂ ਜਾਂਦਾ ਜਿੰਨਾ ਕੁੱਟਿਆ ਉਹਨਾਂ ਨੇ।
ਮਾਤਾ, ਹੁਣ ਗੱਲਬਾਤ ਹੋਈ ਹੈ, ਜਦੋਂ ਆਪਰੇਸ਼ਨ ਤੋਂ ਬਾਅਦ ਬਾਹਰ ਆਇਆ, ਕੁਝ ਬੋਲਣਾ ਸ਼ੁਰੂ ਕੀਤਾ? ਕਿਵੇਂ, ਕੀ ਦੱਸਦਾ ਹੈ? ਕਿਉਂਕਿ ਅਜੇ ਤਾਂ ਤਕਲੀਫ ਦੇ ਵਿੱਚ ਹੋਣਾ ਹੈ ਪ੍ਰਿਤਪਾਲ, ਇਸ਼ਾਰਿਆਂ ਇਸ਼ਾਰਿਆਂ ਦੇ ਵਿੱਚ ਕੀ ਸਮਝਾਇਆ ਉਹਨੇ?
ਇਸ਼ਾਰੇ 'ਚ ਬੱਚੇ ਦੇ ਇਹੀ ਹੈ, ਮੈਂ ਨਹੀਂ ਇਹੋ ਜਿਹਾ ਜਿਵੇਂ ਦਾ ਮੇਰੇ ਬੱਚੇ ਦਾ ਦਿਲ ਹੈ ਨਾ, ਪਰਮਾਤਮਾ ਹਰ ਇੱਕ ਦਾ ਇਨਸਾਨ ਦਾ ਬਣਾਏ। ਜਦੋਂ ਉਹਦੇ ਕੋਲ ਹਿਸਾਬ ਦਾ ਬੋਲਿਆ ਨਹੀਂ ਜਾਂਦਾ, ਹਰ ਇੱਕ ਨੂੰ ਇੰਜ, ਹਾਂ, ਇੰਜ ਹੀ ਕਹਿਣਾ ਉਹਨੇ, ਚੜ੍ਹਦੀ ਕਲਾ ਆਂਦਾ, ਕੋਈ ਗੱਲ ਨਹੀਂ, ਜੋ ਮੇਰੇ ਕਰਮਾਂ 'ਚ ਸੀ। ਉਹਨੇ ਦਿਲ ਨਹੀਂ ਡੋਲਾਇਆ, ਨਾ ਹੀ ਉਹਨੇ ਸਾਨੂੰ ਡੋਲਣ ਦਿੱਤਾ। ਇਹੋ ਜਿਹਾ ਬੱਚਾ ਕਿਤੇ ਨਹੀਂ ਹੋਣਾ ਹੋਣਹਾਰ।
ਭਾਵੇਂ ਜਿੰਨੀ ਮਰਜ਼ੀ ਤਕਲੀਫ ਹੈ, ਤਿੰਨ ਲੱਤਾਂ ਦੇ ਵਿੱਚ ਫ੍ਰੈਕਚਰ ਆ ਗਏ, ਜਬਾੜਾ ਟੁੱਟ ਗਿਆ, ਫਿਰ ਵੀ ਇਸ਼ਾਰਾ ਉਹਦਾ ਐਵੇਂ।
ਇੰਜ ਚੜ੍ਹਦੀ ਕਲਾ, ਵੀ ਜੋ ਵੀ ਕਲਾ, ਚੜ੍ਹਦੀ ਕਲਾ। ਮੈਂ ਨਹੀਂ ਜਿਵੇਂ ਆਂਦੇ ਨੇ ਨਾ, ਜਿਸ ਦਾ ਸਾਹਿਬ ਡਾਢਾ ਹੋਏ ਉਸ ਨੂੰ ਮਾਰ ਨਾ ਸਕੇ ਕੋਏ। ਹੈਂ, ਮੇਰੇ ਪੁੱਤਰ ਦਾ ਸਾਹਿਬ ਡਾਢਾ ਸੀ, ਮਾਰਨ ਵਾਲੇ ਜਲਾਦ ਭਾਵੇਂ 15 ਸਨ, 20 ਸਨ, ਪਰ ਮੇਰਾ ਬੱਚਾ ਫਿਰ ਵੀ ਬਚ ਗਿਆ।
ਮਾਤਾ, ਕਿਉਂਕਿ ਦੇਖ ਕੇ, ਹਾਲਾਤ ਦੇਖ ਕੇ ਤਾਂ ਐਵੇਂ ਲੱਗਦਾ ਸੀ ਪਹਿਲੀ ਵਾਰ ਕਿ ਬਚਣਾ ਹੀ ਬਹੁਤ ਔਖਾ ਹੈ। ਅਜਿਹੀ ਕੁੱਟਮਾਰ ਕਿਸੇ ਨਾਲ ਹੋਈ ਹੋਵੇ, ਬੰਦਾ ਵੈਸੇ ਹੀ ਸਹਿਮ ਦੇ ਨਾਲ ਹੀ ਇੰਨਾ ਘਬਰਾ ਜਾਂਦਾ ਹੈ, ਪਰ ਇਹ ਤਾਂ ਵੱਡਾ ਜਿਗਰਾ ਹੈ ਇਸ ਦਾ ਔਰ ਗੁਰੂ ਦੇ ਲੜ ਲੱਗਿਆ ਹੋਇਆ ਕਿ ਪਰਮਾਤਮਾ ਨੇ ਆਪ ਹੱਥ ਦੇ ਕੇ ਬਖਸ਼ਿਆ।
ਹਾਂਜੀ ਹਾਂਜੀ, ਜਦੋਂ ਅਸੀਂ ਗਏ ਆ ਇੱਥੋਂ ਰੋਹਤਕ, ਪਹਿਲਾਂ ਇੱਥੋਂ ਜਦੋਂ ਉਹਨੇ ਫੋਨ ਕੀਤਾ, ਉਹਦੇ ਕੋਲ ਦੋ ਮੋਬਾਇਲ ਸੀ, ਇੱਕ ਉਹਨਾਂ ਨੇ ਖੋਹ ਲਿਆ, ਦੂਸਰਾ ਮੋਬਾਇਲ ਉਹਦੇ ਕੋਲ ਸੀ। ਉਹਨੇ ਫੋਨ ਕਰਤਾ, ਆਂਦਾ ਮੰਮੀ ਮੈਨੂੰ ਇਹਨਾਂ ਫੜ ਲਿਆ, ਮੇਰਾ ਸਿਰ ਪਾੜ ਦਿੱਤਾ, ਮੇਰਾ ਜਬਾੜਾ ਤੋੜ ਦਿੱਤਾ, ਮੇਰੀਆਂ ਲੱਤਾਂ ਭੰਨ ਦਿੱਤੀਆਂ ਨੇ। ਅਸੀਂ ਫਿਰ ਉਹਦੇ ਪਾਪਾ ਵੀ ਉੱਥੇ ਹੀ ਸਨ। ਪਹਿਲਾਂ ਉਹਦੇ ਪਾਪਾ ਦਾ ਫੋਨ ਆਇਆ ਵੀ ਪ੍ਰੀਤ ਨਹੀਂ ਲੱਭਦਾ। ਉਦੋਂ ਬਾਅਦ ਇੱਥੋਂ ਜਾਂਦਿਆਂ ਵੀ ਉਹ ਵੀ ਉੱਥੇ ਸੀ। ਉਹਦੇ ਤਾਇਆ ਜੀ ਅੱਗੋਂ ਧਮਤਾਨ ਸਾਹਿਬ ਗਏ ਸੀ ਗੁਰੂ ਘਰ। ਉਹਨਾਂ ਨੂੰ ਮੈਂ ਫੋਨ ਕੀਤਾ, ਮੈਂ ਕਿਹਾ ਭਾਜੀ ਆਹ ਕੰਮ ਹੋ ਗਿਆ, ਵੀ ਆਪਣੇ ਬੇਟੇ ਨਾਲ ਤੁਸੀਂ ਫਟਾਫਟ ਚਲੇ ਜਾਓ। ਉਹ ਚੱਲ ਉਸੇ ਘੜੀ ਉਹ ਜਾ ਕੇ ਉਹਨਾਂ ਨੇ ਨਰਵਾਣੇ ਜਦੋਂ ਹੋਸਪਿਟਲ ਗਏ ਨੇ, ਉਹ ਜਾ ਕੇ ਐਂਬੂਲੈਂਸ 'ਚ ਬਹਿ ਗਏ ਨੇ। ਉਹਨੂੰ ਪਤਾ ਜਦੋਂ ਉਹਨੇ ਪਹਿਲੀ ਵਾਰ ਉਹਨੇ ਵੇਖਿਆ ਪਹਿਲਾਂ, ਜਦੋਂ ਉਹਨੇ ਬਾਅਦ 'ਚ ਫੋਨ ਕੀਤਾ, ਅਸੀਂ ਪੁੱਛਿਆ ਵੀ ਭਾਜੀ ਪ੍ਰੀਤ ਕਿਵੇਂ ਵੇ? ਉਹ ਬਸ ਉੱਚੀ ਉੱਚੀ ਰੋਣ ਹੀ ਲੱਗ ਗਏ ਵੀ ਮੈਂ ਕੀ ਦੱਸਾਂ ਇਹ ਪ੍ਰੀਤ ਕਿਵੇਂ ਵੇ।
ਹੈਂ, ਸਾਨੂੰ ਪਤਾ ਹੈ ਵੀ ਜਿਵੇਂ ਉਹਨਾਂ ਕੋਲੋਂ ਗੱਲ ਹੀ ਨਹੀਂ ਸੀ ਫਿਰ ਨਿਕਲਦੀ। ਤੇ ਅਸੀਂ ਆਨੇ ਸ਼ੁਕਰ ਹੈ ਪਰਮਾਤਮਾ ਦਾ ਵੀ ਸਾਡਾ ਬੇਟਾ ਅੱਜ ਰਾਜੀ ਹੈ। ਸਾਡੇ ਬਹੁਤ ਮਦਦ ਕੀਤੀ, ਸਿਰਸਾ ਵਾਲੇ ਹੋ ਗਏ, ਬਿਕਰਮ ਮਜੀਠੀਆ ਹੋ ਗਏ, ਵੀ ਸਾਰਿਆਂ ਨੇ ਸਾਡੀ ਬਹੁਤ ਮਦਦ ਕੀਤੀ। ਹੋਰ ਵੀ ਨੇ ਪਾਰਟੀਆਂ ਜਿੰਨੀਆਂ ਵੀ ਆਉਂਦੀਆਂ ਨੇ, ਸਾਡੇ ਵਾਸਤੇ ਰੱਬ ਦਾ ਰੂਪ ਨੇ। ਕਿਸੇ ਨੂੰ ਖਿੱਚ ਆਉਂਦੀ ਹੈ, ਦਰਦ ਮਹਿਸੂਸ ਹੁੰਦਾ ਤੇ ਆਉਂਦੇ ਨੇ।
ਮਤਲਬ ਪਿੰਡ ਵਾਲਿਆਂ ਨਾਲ ਵੀ ਜਦੋਂ ਵੀ ਗੱਲਬਾਤ ਕਰ ਰਹੇ ਹਾਂ, ਹਰ ਕੋਈ ਕਹਿ ਰਿਹਾ, ਕਹਿੰਦੇ ਕਿ ਇਹ ਇੰਨਾ ਸਾਊ ਪਰਿਵਾਰ ਅਸੀਂ ਅੱਜ ਤੱਕ ਨਹੀਂ ਕਹਿੰਦੇ ਦੇਖਿਆ ਪਿੰਡ ਦੇ ਵਿੱਚ, ਇੰਨਾ ਸਾਊ ਮੁੰਡਾ ਨਹੀਂ ਦੇਖਿਆ। ਕਹਿੰਦੇ ਕਿਸੇ ਨਾਲ ਕਦੀ ਕੋਈ ਲਾਗ ਡਾਟ ਨਹੀਂ, ਕਦੀ ਕਿਸੇ ਨੂੰ ਉੱਚੀ ਆਵਾਜ਼ 'ਚ ਉਹ ਤਾਂ ਓਏ ਤੱਕ ਕਹਿ ਕੇ ਨਹੀਂ ਕਦੀ ਪ੍ਰਿਤਪਾਲ ਬੋਲਿਆ।
ਅੱਜ ਤੀਕ ਮੇਰਾ ਬੇਟਾ ਕਿਸੇ ਮੋੜ ਤੇ ਨਹੀਂ ਸੀ ਖੜਿਆ, ਕਿਸੇ ਬਾਹਰ ਕਿਸੇ ਬੱਚੇ ਦੇ ਕੋਲ ਨਹੀਂ ਖੜਿਆ। ਜੇ ਕੰਮ ਏ ਉਹਨਾਂ ਨੂੰ ਘਰ ਬੁਲਾਉਣਾ, ਘਰ ਬਹਿਣਾ, ਕੰਮ ਕਰਨਾ। ਅੱਜ ਤੀਕ ਨਹੀਂ ਮੇਰਾ ਬੇਟਾ ਇਹੋ ਜਿਹਾ ਕਿਤੇ ਖੜਿਆ।
ਹਾਲਾਂਕਿ ਇੱਕ ਜ਼ਰੂਰ ਇਹ ਵੀ ਇੱਕ ਚਿੰਤਾ ਸੀਗੀ ਕਿ 307 ਵਾਲਾ ਪਰਚਾ ਕਿਤੇ ਪੈ ਨਾ ਜਾਵੇ, ਪਰ ਉਹ ਵੀ ਇੱਕ ਰਾਹਤ ਅੱਜ ਮਿਲ ਗਈ। ਹਰਿਆਣਾ ਦੀ ਸਰਕਾਰ ਨੇ ਕਹਿਤਾ ਕਿ ਕੋਈ ਪਰਚਾ ਇਹੋ ਜਿਹਾ ਨਹੀਂ।
ਹਾਂਜੀ, ਜੋ ਕਰਦੇ ਨੇ ਪਰਮਾਤਮਾ ਕਰਦੇ ਨੇ, ਹਰ ਇੱਕ ਦੇ ਵਿੱਚ ਪਰਮਾਤਮਾ ਵੱਸਦਾ।
ਅਰਦਾਸਾਂ ਹਰ ਕੋਈ ਕਰ ਰਿਹਾ।
ਦੁਨੀਆ ਤੇ ਅਰਦਾਸਾਂ ਹੋਣ ਡਈਆਂ ਨੇ ਕਿੱਥੋਂ ਤੱਕ, ਸਾਰਾ ਪਿੰਡ ਵੀ ਕਰਨ ਡਿਆ, ਰਿਸ਼ਤੇਦਾਰ ਵੀ ਕਰਦੇ ਨੇ, ਜਿੰਨੇ ਵੀ ਪਾਰਟੀਆਂ ਵਾਲੇ ਨੇ, ਸਾਰਾ ਦੇਸ਼, ਆਲ ਇੰਡੀਆ ਸਭ, ਬਸ ਜਿੱਥੋਂ ਤਾਣੀ ਬੱਚੇ ਦੀਆਂ ਅਰਦਾਸਾਂ ਹੋਣ ਡਈਆਂ ਨੇ, ਕਿਸੇ ਦੀ ਤੇ ਮਹਾਰਾਜ ਕਬੂਲ ਕਰਦਾ ਹੀ।
ਧੰਨਵਾਦ ਮਾਤਾ ਜੀ। ਤਾਂ ਮਾਤਾ ਜੀ ਨੇ ਪ੍ਰਿਤਪਾਲ ਦੇ ਦੱਸ ਰਹੇ ਸੀ ਕਿੰਨਾ ਗੁਰੂ ਦੇ ਲੜ ਲੱਗਿਆ ਹੋਇਆ ਔਰ ਅਜੇ ਵੀ ਚੜ੍ਹਦੀ ਕਲਾ ਦੇ ਵਿੱਚ ਹੈ। ਕੋਈ ਵੀ ਆਉਂਦਾ ਤਾਂ ਕਹਿੰਦੇ ਆ ਕਿ ਇਸ਼ਾਰਾ ਕਰਕੇ ਹੀ ਕਹਿੰਦਾ ਕਿ ਮੈਂ ਚੜ੍ਹਦੀ ਕਲਾ ਦੇ ਵਿੱਚ ਹਾਂ। ਤੁਹਾਡੇ ਸਭ ਦੀਆਂ ਅਰਦਾਸਾਂ ਨੇ ਹੀ ਅੱਜ ਉਸ ਨੌਜਵਾਨ ਨੂੰ ਇੱਥੋਂ ਤੱਕ ਪਹੁੰਚਾਇਆ ਹੈ, ਨਹੀਂ ਤਾਂ ਜਿਸ ਤਰੀਕੇ ਦਾ ਉਸ ਦਾ ਹਸ਼ਰ ਕੀਤਾ ਗਿਆ ਸੀ, ਜੋ ਹਾਲਾਤ ਬਣਾਏ ਗਏ ਸੀ, ਉਹ ਕਾਫੀ ਮਾੜੇ ਸੀ। ਪਰ ਪ੍ਰਿਤਪਾਲ ਦਾ ਆਪਰੇਸ਼ਨ ਹੋ ਚੁੱਕਿਆ ਹੈ ਤੇ ਤੁਸੀਂ ਵੀ ਅਰਦਾਸ ਜ਼ਰੂਰ ਕਰਿਓ ਕਿ ਉਹ ਸਿਹਤਯਾਬ ਹੋ ਕੇ ਆਪਣੇ ਘਰ ਜਾਵੇ। ਕੈਮਰਾ ਪਰਸਨ ਜਸ਼ਨ Gagandeep Singh, pro Punjab TV.